ਉਹਨਾਂ ਦਾ ਭਾਜੀ ਜਿਨ੍ਹਾਂ ਨੇ ਰਾਜੀਨਾਮਾ ਕਰਵਾਇਆ ਹੈ, ਰਾਜੀਵ ਹੀ ਉਹਦਾ ਨਾਮ। ਸਾਰਿਆਂ ਨੂੰ ਪਤਾ ਇੱਥੇ ਆ ਇਹਦੀ ਆ ਤਾਈ ਦਾ ਘਰ ਇਹਦੀ ਦਾ। ਕੀ ਗੱਲ ਆ ਹੈ? ਸਾਰਾ ਕੁਝ ਤੇਰਾ ਲਾਈਵ ਟੈਲੀਕਾਸਟ ਚੱਲਣ ਡਿਆ ਜਿਹੜਾ ਤੂੰ ਹੱਥ ਚੱਕਣ ਡਈ ਆ, ਤੇਰੇ ਤੇ ਵੀ ਕਾਰਵਾਈ ਹੋ ਜਾਣੀ, ਦੇਖ ਲਈ। ਆਹ ਦੇਖ ਲਓ, ਏਦਾਂ ਹੱਥ ਚੱਕਣ ਡਈ ਕੁੜੀ ਇਹਨਾਂ ਦੀ। ਉਹਦਾ ਪਾਗਲ ਆ ਇਹ। ਕੋਣ ਕਹਿੰਦੀ ਨੂੰ ਪਾਗਲ ਆ ਇਹ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪਿੰਕੀ ਆ ਭਾਜੀ, ਮੁੰਡੇ ਦਾ ਨਾਮ ਰਾਹੁਲ ਆ। ਮੈਂ ਇਹਨਾਂ ਤੇ ਕੰਪਲੇਂਟ ਕੀਤੀ ਹੋਈ ਆ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਣ ਡਈ ਹੈਗੀ।
ਹੋਇਆ ਕੀ ਆ?
8 ਸਾਲ ਤੋਂ ਮੈਨੂੰ ਮੁੰਡਾ ਖਰਾਬ ਕਰਦਾ ਪਿਆ ਇਹਨਾਂ ਦਾ।
ਕਿ ਪਹਿਲੇ ਵੀ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ?
ਹਾਂਜੀ, ਕੀਤੀ ਆ। ਭਾਰਗੋ ਕੈਂਪ ਚ ਇੱਥੇ 6.5 ਨੰਬਰ ਚੌਂਕੀ ਚ ਕੀਤੀ ਹੋਈ ਆ ਮੇਰੀ ਕੰਪਲੇਂਟ। ਇਹਨਾਂ ਨੇ ਭਾਜੀ ਮੇਰਾ ਰਾਜੀਨਾਮਾ ਕਰਵਾ ਲਿਆ ਕਹਿ ਕੇ ਕਿ ਤੇਰਾ ਵਿਆਹ ਕਰ ਦਾਂਗੇ, ਤੂੰ ਆਪਣੇ ਘਰਦਿਆਂ ਨੂੰ ਪਹਿਲੇ ਨੂੰ ਡਿਵੋਰਸ ਦੇ ਰਿਹਾ। ਮੈਨੂੰ ਘਰੋਂ ਪੱਟ ਕੇ ਮੇਰੇ ਲੈ ਆਇਆ, ਰਹਿੰਦਾ ਆਪਣੇ ਘਰੇ ਪਿਆ ਇੱਥੇ।
ਪਹਿਲਾਂ ਤੁਸੀਂ ਮੈਰਿਡ ਸੀ?
ਹਾਂਜੀ।
ਕਿੰਨੀ ਦੇਰ ਹੋਈ ਵਿਆਹ ਨੂੰ? ਪਹਿਲਾਂ
ਮੇਰੇ ਪਹਿਲੇ ਵਿਆਹ ਨੂੰ ਭਾਜੀ ਹੋ ਗਿਆ ਸੀਗਾ 4 ਕੁ ਸਾਲ ਹੋਏ ਸੀ। ਉਸ ਤੋਂ ਬਾਅਦ ਮੇਰੇ ਮੰਮੀ ਮੈਨੂੰ ਲੈ ਗਿਆ ਸੀ, ਇਹਦੀ ਵਜ੍ਹਾ ਨਾਲ ਮੰਮੀ ਹੁਣੀ ਮੇਰੇ ਮੈਨੂੰ ਲੈ ਗਏ ਉੱਥੇ ਆਪਣੇ ਘਰ।
ਤੁਸੀਂ ਰਾਹੁਲ ਨੂੰ ਕਦੋਂ ਮਿਲੇ?
ਰਾਹੁਲ ਨੂੰ ਕਦੋਂ ਮਿਲੇ?
ਸਾਡੀ 8 ਸਾਲ ਪਹਿਲਾਂ ਮੁਲਾਕਾਤ ਹੋਈ ਸੀ ਫੈਕਟਰੀ 'ਚ, ਬੂਟਾ ਮੰਡੀ ਫੈਕਟਰੀ 'ਚ ਭਾਜੀ। ਅਸੀਂ ਦੋਨੋਂ ਇਕੱਠੇ ਕੰਮ ਕਰਦੇ। ਮੈਂ ਪੂਰੀ ਇਹਨੂੰ ਡਿਟੇਲ ਦੱਸੀ ਸੀ ਕਿ ਮੈਂ ਵਿਆਹੀ ਹੋਈ ਆ, ਮੈਂ ਤੇਰੇ ਨਾਲ ਨਹੀਂ ਰਿਸ਼ਤਾ ਰੱਖ ਸਕਦੀ। ਫੇਰ ਵੀ ਭਾਜੀ ਇਹਨੇ ਮੈਨੂੰ ਧਮਕੀਆਂ ਦਿੱਤੀਆਂ। ਇਹਦਾ ਸਰੀਰ ਚੈੱਕ ਕਰ ਲਿਓ ਸਾਰਾ, ਇਹਦਾ ਸਰੀਰ ਵੱਢਿਆ ਹੋਇਆ, ਵੱਢਿਆ ਟੁੱਕਿਆ ਹੋਇਆ। ਇਹ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਣਾ, ਕਹਿੰਦਾ ਮੈਂ ਤੇਰੇ ਨਾਲ ਰਹੂੰਗਾ। ਇਹ ਕਹਿ ਕੇ ਇਹਨੇ ਮੈਨੂੰ ਝਾਂਸਾ ਦੇ ਕੇ, ਧਮਕੀ ਦੇ ਕੇ ਮਾਰਨ ਦੀ ਕਿ ਮੈਂ ਮਰ ਜਾਣਾ, ਨਹੀਂ ਤਾਂ ਕੁਝ ਕਰ ਲੈਣਾ ਮੈਂ ਆਪਣੇ ਆਪ ਨੂੰ, ਤੂੰ ਮੇਰੇ ਨਾਲ ਹੀ ਰਹਿਣਾ, ਤੂੰ ਆਪਣੇ ਘਰੋਂ ਆ ਜਾ। ਮੈਨੂੰ ਘਰੋਂ ਲੈ ਕੇ ਆ ਗਿਆ ਭਾਜੀ। ਹੁਣ ਇਹਨਾਂ ਨੇ ਮੈਨੂੰ, ਉਹਨੇ ਮੈਨੂੰ ਕਿਰਾਏ ਤੇ ਲੈ ਕੇ ਕਮਰਾ ਦਿੱਤਾ ਹੋਇਆ ਹੈ, ਕਿਰਾਏ ਤੇ ਲੈ ਕੇ ਕਮਰਾ ਤੇ ਪਿਛਲੇ 3 ਤਰੀਕ ਦਾ ਆ, ਪਿਛਲੇ ਮਹੀਨੇ ਦੀ 3 ਤਰੀਕ ਦਾ ਮੇਰੇ ਨਾਲ ਰਹਿਣ ਡਿਆ ਸੀਗਾ। ਹੁਣ ਇਹਨਾਂ ਨੇ 8 ਤਰੀਕ ਦਾ ਉਹਨੂੰ ਗਾਇਬ ਕੀਤਾ ਹੋਇਆ ਆ। ਬੇਦਖਲ ਕਹਿਣ ਦੇ ਬਾਵਜੂਦ ਵੀ ਉਹਨੂੰ ਘਰੇ ਰੱਖਿਆ ਹੋਇਆ ਆ। ਬਾਪੂ, ਮੇਰੇ ਤੇ ਹੱਥ ਨਾ ਚੱਕੀ, ਹੱਥ ਨਾ ਚੱਕੀ ਮੇਰੇ ਤੇ। ਮੈਂ ਪਹਿਲੇ ਦੱਸਤਾ, ਤੂੰ ਨਾ ਹੁਣ ਮੇਰੇ ਤੇ ਹੱਥ ਚੱਕ ਲਈ, ਨਹੀਂ ਤਾਂ ਮੈਂ ਇੱਥੇ ਕੁਝ ਕਰ ਲੈਣਾ ਜੋ ਫੜੀ ਨੇ।
ਮੁੰਡਾ ਇੱਥੇ ਆਈ ਨਹੀਂ ਤੇ ਰੌਲਾ ਪਾ ਕੇ ਕੋਈ।
ਮੁੰਡਾ ਇਹਨਾਂ ਦੇ ਕੋਲ ਹੀ ਆ ਮਾਤਾ, ਕੱਲਾ ਕੱਲਾ ਮੁੰਡਾ। ਬੇਦਖਲ ਕਰਨ ਦੇ ਬਾਵਜੂਦ ਵੀ ਕਿਉਂ ਰਹਿੰਦੇ ਆ ਇਹਨਾਂ ਦੇ ਘਰੇ? ਮੁੰਡੇ ਦੀਆਂ ਰਿਕਾਰਡਿੰਗਾਂ, ਮੇਰੇ ਤੋਂ ਵੀਡੀਓ ਕਾਲ ਕਰਦਾ ਸੀ ਮੈਨੂੰ।
ਮੁੰਡਾ ਤੇਰੇ ਕੋਲ ਹੈ?
ਉਹ ਵੀਡੀਓ ਕਾਲ ਕਰਦਾ ਸੀ ਮੈਨੂੰ, ਇੱਥੇ ਘਰੇ ਲੰਮਾ ਪਿਆ।
ਜੇ ਮੁੰਡਾ ਘਰ ਹੁੰਦਾ ਲੱਭਦਾ ਨਾ ਤੁਹਾਨੂੰ।
ਡਰਾਮਾ ਨਾ ਬਣਾਓ, ਇੱਕ ਪਾਸੇ ਬਹਿ ਜਾਓ। ਆਈ ਭਾਈ ਭਾਈ, ਫੇਰ ਕੀ ਕਰੋਗੇ ਤੁਸੀਂ? ਬਹਿ ਜਾਓ।
ਉਹ ਆਖੇ ਮੁੰਡਾ ਤੇ ਆਈ ਨਹੀਂ ਇੱਥੇ।
ਮੁੰਡੇ ਦੇ ਨਾਲ ਜਦੋਂ ਤੁਸੀਂ ਆਪਸ 'ਚ ਇਕੱਠੇ ਰਹਿੰਦੇ ਸੀ, ਕੋਈ ਫੋਟੋ ਵਗੈਰਾ ਹੈ ਤੁਹਾਡੇ ਕੋਲ?
ਹਾਂਜੀ, ਹੈਗੀ ਆ।
ਇਹ ਬਲੈਕਮੇਲ ਕਰਦੀ ਹੈ ਸਾਨੂੰ।
ਫੋਨ ਫੜੀ 2 ਮਿੰਟ।
ਇਹ ਬਲੈਕਮੇਲ ਕਰਦੀ ਪਈ ਹੈ।
ਹਾਂਜੀ ਅੰਕਲ, ਅੰਕਲ ਕੀ ਹੋਇਆ ਕੀ ਵੈਸੇ?
ਅੰਕਲ ਨੇ ਡਰਿੰਕ ਕੀਤੀ ਹੋਈ।
ਦਰਸ਼ਨ ਨਾਲ ਬਹਿ ਜਾ ਮੇਰਾ।
ਕੀ ਨਾਮ ਹੈ ਅੰਕਲ ਤੁਹਾਡਾ?
ਸਾਰਾ ਰਾਹੁਲ ਅਸੀਂ ਘਰੋਂ ਕੱਢਿਆ।
ਘਰੋਂ ਕੱਢਿਆ?
ਕਦੋਂ ਤੱਕ ਬੇਦਖਲ ਕੀਤਾ ਹੋਇਆ ਤੁਸੀਂ?
ਕਦੋਂ ਦਾ ਬੇਦਖਲ ਕੀਤਾ?
ਆਨ ਬਾਰਾ।
ਨਹੀਂ, ਕਿੰਨੀ ਦੇਰ ਹੋਈ ਹੈ ਬੇਦਖਲ ਕੀਤੇ ਆ? ਸਾਲ, 2 ਸਾਲ, 6 ਮਹੀਨੇ, ਕਿੰਨੀ ਦੇਰ ਹੋਈ ਹੈ?
ਅੰਕਲ, ਇਹ ਸਾਰਾ ਮਾਮਲਾ, ਅੰਕਲ ਜੀ, ਅੰਕਲ ਜੀ, ਮਾਮਲਾ,
ਮੁੰਡਾ ਇਹਦੇ ਕੋਲ ਹੈ, ਮੈਨੂੰ ਮੁੰਡਾ ਵਾਲਾ ਲੱਭਣਾ ਚਾਹੀਦਾ। ਬਾਂਹ ਦੇ ਬੇਦਖਲ ਕੀਤਾ।
ਅੰਕਲ ਨੇ ਡਰਿੰਕ ਕੀਤੀ ਹੋਈ ਹੈ।
ਅੰਕਲ, ਇਹ ਮਾਮਲਾ, ਮਾਮਲਾ ਕੀ ਹੈ ਸਾਰਾ?
ਇਹ ਕਿੱਥੇ?
ਇਹ ਕੁੜੀ ਕਿਉਂ ਤੁਹਾਡੇ ਘਰ ਦੇ ਬਾਹਰ ਆ ਕੇ ਇੱਧਰ ਆਓ ਤੁਸੀਂ, ਇੱਧਰ ਇੱਥੇ ਖੜੇ ਹੋ।
ਭੈਣ ਜੀ,
ਹਾਂਜੀ, ਬੋਲੋ।
ਭੈਣ ਜੀ, ਮੁੰਡਾ ਸਾਡਾ ਲੱਭਦਾ ਨਹੀਂ ਪਿਆ।
ਅੱਛਾ ਜੀ, ਕਦੋਂ ਦਾ ਨਹੀਂ ਲੱਭ ਰਿਹਾ?
ਮੇਰਾ ਖਿਆਲ ਹੈ ਮਹੀਨਾ ਹੋ ਗਿਆ।
ਅੱਛਾ ਜੀ।
ਐਵੇਂ ਝੂਠ ਮਾਰ।
ਹਾਂ ਹਾਂ। ਕਿੱਥੇ ਹੈ ਮੁੰਡਾ, ਕਿਹਦੇ ਕੋਲ ਹੈ?
ਇਹਦੇ ਕੋਲ ਹੀ।
ਅੱਛਾ, ਪੁੱਛੋ ਉਹਨੂੰ।
ਇਹ ਕਹਿ ਰਹੀ ਹੈ ਕਿ ਤੁਸੀਂ ਆਪ ਰੱਖਿਆ ਹੋਇਆ ਘਰੇ।
ਉਹਦੇ ਕਹਿੰਦੇ ਵੀ ਘਰ ਚੈੱਕ ਕਰ ਲਓ ਅੰਦਰ।
ਮੈਂ ਤਾਂ ਕਹਿੰਦਾ ਚੈੱਕ ਕਰੋ।
ਅੰਕਲ, ਪਹਿਲਾਂ ਵੀ ਕੋਈ ਰਾਜੀਨਾਮਾ ਕੀਤਾ ਗਿਆ ਇਹਦੇ ਨਾਲ, ਕੁੜੀ ਦੇ ਨਾਲ? ਪਹਿਲਾਂ ਵੀ ਇਦਾਂ ਇਹ ਆਈ ਹੈ ਘਰ ਦੇ ਬਾਹਰ?
ਬਹੁਤ ਤੰਗ ਕਰਦੀ ਹੈ, ਮੁੰਡੇ ਨੂੰ ਤਾਂ ਤੰਗ ਕਰਦੀ ਹੈ, ਕਦੀ ਪੈਸਿਆਂ ਦੀ ਮੰਗ ਰੱਖਦੀ ਹੈ।
ਕਿੰਨੇ ਕੁ ਪੈਸਿਆਂ ਦੀ ਮੰਗ ਰੱਖੀ?
ਦਰਸ਼ਨ ਨਾਲ ਬਹਿ ਜਾ ਯਾਰ, ਬਹਿ ਗੱਲ ਕਰ ਲਓ।
ਅਸੀਂ ਦਿਹਾੜੀਦਾਰ ਬੰਦੇ ਆ।
ਆ ਫੋਟੋਆਂ ਭਾਜੀ ਦੇਖ ਲਓ।
ਮੈਡਮ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਪੈਸਿਆਂ ਦੀ ਮੰਗ ਕਰਦੇ ਹੋ।
ਭਾਈ, ਮੈਂ ਪੈਸਿਆਂ ਵੱਲੋਂ ਮੈਂ ਪਿੱਛੇ ਘਰੋਂ ਤਕੜੀ ਆ। ਮੈਂ ਇਹਨਾਂ ਤੋਂ ਅੱਜ ਤੱਕ 1 ਰੁਪਈਆ ਵੀ ਮੰਗਾ ਹੋਵੇ ਇਹਨਾਂ ਨੂੰ ਤਾਂ ਕਹਿ ਦੋ। ਜੇ ਮੈਂ ਪੈਸਿਆਂ ਦਾ ਕਰਕੇ ਆਈ ਹੁੰਦੀ ਨਾ ਇੱਥੇ, ਤਾਂ ਮੈਂ ਮੁੰਡੇ ਨੂੰ ਆਪਣੇ ਘਰੇ ਲੈ ਕੇ ਚਲ ਜਾਂਦੀ।
ਪੁੱਛੋ, ਪੁਲਿਸ ਨੂੰ ਫੋਨ ਕੀਤਾ, ਥਾਣਾ ਤਾਂ ਆ ਰਿਹਾ।
ਤੁਸੀਂ
ਤੁਸੀਂ ਪੁਲਿਸ ਨੂੰ ਫੋਨ ਕੀਤਾ?
ਹਾਂਜੀ।
ਤੇ ਪਹਿਲੇ ਤੁਹਾਡਾ ਰਾਜੀਨਾਮਾ ਕਿਹਨਾਂ ਨੇ ਕਰਵਾਇਆ ਸੀ?
ਸੰਦੀਪ ਮੈਡਮ ਨੇ ਕਰਵਾਇਆ ਸੀ।
ਤੇ ਤੁਸੀਂ ਸੰਦੀਪ ਮੈਡਮ ਦੇ ਨਾਲ ਦੁਬਾਰਾ ਗੱਲਬਾਤ ਕੀਤੀ?
ਹਾਂਜੀ, ਮੈਂ ਕੀਤੀ ਸੀ ਉਹਨਾਂ ਨਾਲ ਗੱਲਬਾਤ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਲੜਕਾ ਤਾਂ ਤੁਹਾਡੇ ਕੋਲ ਆ।
ਮੇਰੇ ਕੋਲ ਹੈ ਨੀ ਗਾ ਉਹ। ਜੇ ਮੇਰੇ ਕੋਲ ਹੁੰਦਾ ਤਾਂ ਮੈਂ ਭਾਜੀ ਇੱਥੋਂ ਤੱਕ ਥੋੜੀ ਨਾ ਪਹੁੰਚਣਾ ਸੀ। ਅੱਗੇ ਨਹੀਂ ਮੈਂ ਇਹਨਾਂ ਦੇ ਘਰ ਤੱਕ ਆ ਗਈ ਹੈਗੀ। ਜੇ ਮੁੰਡਾ ਮੇਰੇ ਕੋਲ ਹੁੰਦਾ, ਮੈਂ ਇਹਨਾਂ ਦੇ ਘਰ ਤੱਕ ਪਹੁੰਚਣਾ ਹੀ ਨਹੀਂ ਸੀ।
ਤੇ ਆ ਜੋ ਡਾਕੂਮੈਂਟ ਇਹ ਲੈ ਕੇ ਫਿਰਦੇ ਹੋ, ਇਹ ਕੀ ਆ? ਡਾਕੂਮੈਂਟ ਹੈ ਕੀ ਹੈ?
ਇਹ ਭਾਜੀ ਕੰਪਲੇਂਟਾਂ ਤੇ ਕਰਵਾਈਆਂ ਹੋਈਆਂ।
ਕਦੋਂ ਦੀ?
ਇਹ ਕੰਪਲੇਂਟਾਂ ਕਰਵਾਈਆਂ ਮੈਂ 15 ਤਰੀਕ ਨੂੰ। ਮੈਂ ਵੂਮਨ ਸੈੱਲ 'ਚ ਕੰਪਲੇਂਟ ਕੀਤੀ ਹੋਈ ਹੈ ਇਹਦੀ।
ਹਾਂਜੀ।
ਉੱਥੇ ਆ ਉਹਨਾਂ ਦੇ ਕੋਲ ਸਾਰਾ ਹੈ ਨਾ, ਉਹਨਾਂ ਦੇ ਕੋਲ ਉਹ ਕਾਰਵਾਈ ਕਰਦੇ ਪਏ ਨੇ, ਦੇਖਦੇ ਪਏ ਨੇ।
ਤੁਹਾਡੇ ਪਹਿਲੀ ਮੈਰਿਜ ਦੇ ਵਿੱਚੋਂ ਕਿੰਨੇ ਬੱਚੇ ਨੇ?
ਦੋ ਬੱਚੇ ਆ ਭਾਜੀ ਮੇਰੇ, ਕੁੜੀ ਮੁੰਡਾ।
ਤੇ ਉਹ ਤੁਹਾਡੇ ਕੋਲ?
ਨਹੀਂ, ਉਹ ਮੇਰੇ ਮੰਮੀ ਹੁਣਾਂ ਦੇ ਕੋਲ ਹੀ ਆ।
ਓਕੇ।
ਹਾਂਜੀ।
ਤੇ ਤੁਸੀਂ ਇਹਦੇ ਮਗਰ ਲੱਗ ਕੇ ਆਪਣਾ ਘਰ ਕਿਉਂ ਛੱਡ ਦਿੱਤਾ?
ਭਾਜੀ, ਇਹ ਮੈਨੂੰ ਮਗਰ ਲਾ ਕੇ ਲੈ ਕੇ ਆਇਆ ਨਾ, ਤਾਂ ਮੈਂ ਲੱਗੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਤੁਸੀਂ ਵੀ ਸਮਝਦਾਰ ਹੋ, ਤੁਹਾਨੂੰ ਵੀ ਪਤਾ ਹੈ ਇਹਨੇ ਮੁੰਡੇ ਨੇ ਮੇਰਾ ਘਰ ਖਰਾਬ ਕੀਤਾ।
ਨਹੀਂ, ਤੁਹਾਡੇ ਬੱਚੇ ਨੇ, ਜਿਹਦੇ ਬੱਚੇ ਹੋਣ ਉਹ ਮਾਂ ਨੂੰ ਕੋਈ ਹੋਰ ਨਹੀਂ ਲੱਭਦਾ, ਪਹਿਲੀ ਗੱਲ।
ਤੁਹਾਡੇ ਦੋ ਬੱਚੇ ਹੋਣ, ਫਿਰ ਤੁਸੀਂ ਮੁੰਡੇ ਦੇ ਮਗਰ ਲੱਗ ਜਾਓ, ਫਿਰ ਤੁਸੀਂ ਕਾਹਦੇ ਸਿਆਣੇ, ਕਾਹਦੀ ਮਾਂ ਤੁਸੀਂ?
ਮੈਂ ਮੈਡਮ ਦੇਖੋ, ਮੈਂ ਤੁਹਾਡੇ ਅੱਗੇ
ਦੇਖੋ, ਜੇ ਤੁਸੀਂ ਬੱਚੇ ਦੇ ਨਹੀਂ ਬਣੇ ਤੇ ਤੁਸੀਂ ਇਹਨੂੰ ਲੱਭਦੇ ਪਏ ਆ, ਤੁਸੀਂ ਕਿਵੇਂ ਉਹਦੀਆਂ ਗੱਲਾਂ 'ਚ ਆ ਗਏ? ਤੁਹਾਡੇ ਤਾਂ ਬੱਚੇ ਸੀ ਨਾ, ਬੱਚਿਆਂ ਦੇ ਮੂੰਹ ਨੂੰ ਤਾਂ ਬੰਦਾ ਰੋਕਦਾ ਨਾ।
ਮੈਮ ਇਹਨੇ ਮੈਨੂੰ ਧਮਕੀਆਂ ਇਹਨੇ ਮੈਨੂੰ ਧਮਕੀਆਂ ਦਿੱਤੀਆਂ, ਮੈਂ ਕੁਝ ਕਰ ਲੈਣਾ ਆਪਣੇ ਆਪ ਨੂੰ।
ਤੁਸੀਂ ਮਦਰ ਸੀਗੇ, ਬੱਚਿਆਂ ਦੇ ਮੂੰਹ ਨੂੰ ਤਾਂ ਰੋਕਦਾ ਨਾ ਬੰਦਾ। ਹੁਣ ਜੇ ਤੁਸੀਂ ਕਹੋ ਕਿ ਉਹਨੇ ਮਗਰ ਲਾ ਲਿਆ, ਐਦਾਂ ਕਿੱਦਾਂ ਮਗਰ ਲਾ ਲਿਆ?
ਵਾਹ ਪਾਗਲ ਹੈ।
ਬੋਲੋ ਮੈਡਮ।
ਮੈਨੂੰ ਕੁਛ ਨਹੀਂ ਪਤਾ, ਇਹਨੇ ਮੈਨੂੰ ਮਗਰ ਲਾਇਆ ਤਾਂ ਮੈਂ ਲੱਗੀ ਆ ਤਾੜੀ। ਤੁਹਾਨੂੰ ਵੀ ਪਤਾ ਇੱਕ ਹੱਥ ਨਾਲ ਨਹੀਂ ਵੱਜਦੀ ਹੈਗੀ। ਇਹਨੇ ਮੈਨੂੰ ਧਮਕੀ ਦਿੱਤੀ ਦੀਦੀ, ਇਹਨੇ ਮੈਨੂੰ ਧਮਕੀ ਦਿੱਤੀ, ਮੈਂ ਇੱਥੋਂ ਤੱਕ ਆਈ ਆ।
ਮੈਂ ਮੰਨ ਲਿਆ ਇੱਕ ਹੱਥ ਨਾਲ ਨਹੀਂ ਵੱਜੀ। ਮੇਰਾ ਸਵਾਲ ਇਹ ਹੈ, ਤੁਹਾਡੇ ਦੋ ਬੱਚੇ ਸੀ, ਤੁਸੀਂ ਇੱਕ ਮਾਂ ਸੀ, ਮਾਂ ਆਪਣੇ ਬੱਚਿਆਂ ਨੂੰ ਕਿੱਦਾਂ ਛੱਡ ਸਕਦੀ? ਮੈਂ ਇਹ ਪੁੱਛ ਰਹੀ ਹਾਂ। ਐਸਾ ਉਹਨੇ ਤੁਹਾਨੂੰ ਕੀ ਕਿਹਾ ਕਿ ਤੁਸੀਂ ਆਪਦੇ ਬੱਚਿਆਂ ਨੂੰ ਵੀ ਛੱਡਣ ਲਈ ਮਜਬੂਰ ਹੋ ਗਏ?
ਉਹਨੇ ਮੈਨੂੰ ਇਹ ਕਿਹਾ ਸੀ, ਉਹ ਕਹਿੰਦਾ ਮੈਂ ਕੁਛ ਕਰ ਲੈਣਾ ਆਪਣੇ ਨੂੰ, ਮੈਂ ਮਰ ਜਾਣਾ ਜੇ ਤੂੰ ਮੇਰੇ ਨਾਲ ਨਾ ਤੁਰੀ, ਜੇ ਤੂੰ ਮੇਰੇ ਨਾਲ ਵਿਆਹ ਨਾ ਕਰਾਇਆ ਤਾਂ।
ਸਿਰਫ ਤੁਸੀਂ ਇਸ ਚੀਜ਼ ਨਾਲ ਡਰਦੇ ਉਹਦੇ ਨਾਲ ਆ ਗਏ।
ਹਾਂਜੀ, ਅੱਜ ਤੱਕ ਇਹੀ ਕਹਿੰਦਾ ਆ ਮੈਂ ਤੇਰੇ ਨਾਲ ਵਿਆਹ ਕਰਾ ਲੂੰਗਾ। ਘਰੇ ਜਾਂਦਾ, ਰਿਲੇਸ਼ਨ ਬਣਾ ਲੈਂਦਾ ਆ, 4-5 ਦਿਨ ਰਹਿ ਲੈਂਦਾ ਆ, ਆਪਣੇ ਘਰੇ ਆ ਜਾਂਦਾ ਆ। ਜੇ ਇਹ ਕਹਿੰਦੇ ਇਹਨਾਂ ਨੇ ਪਿਛਲੇ ਸਾਲ ਉਹਨੂੰ ਬੇਦਖਲ ਕੀਤਾ ਆ, ਇਹਨਾਂ ਨੇ ਦੂਜੇ ਦਿਨ ਹੀ, ਪਹਿਲੇ ਦਿਨ ਇਹਨਾਂ ਨੇ ਰਾਜੀਨਾਮਾ ਕਰਵਾ ਲਿਆ 25 ਤਰੀਕ ਨੂੰ, 26 ਤਰੀਕ ਨੂੰ ਇਹਨਾਂ ਨੇ ਉਹਨੂੰ 27 ਤਰੀਕ ਨੂੰ ਇਹਨਾਂ ਨੇ ਉਹਨੂੰ ਬੇਦਖਲ ਕਰ ਦਿੱਤਾ ਆ। ਬੇਦਖਲ ਕਰਨ ਦੇ ਬਾਵਜੂਦ ਵੀ ਇਹਨਾਂ ਦੇ ਘਰੇ ਹੁਣ ਤੱਕ ਕਿਉਂ ਬੈਠਾ ਸੀ? ਉਹ ਮੈਨੂੰ ਵੀਡੀਓ ਕਾਲ ਕਰਦਾ ਸੀ, ਇਸ ਘਰ 'ਚੋਂ ਹੀ ਕਰਦਾ ਸੀ। ਉਹਦਾ ਭਾਣਜਾ ਮੇਰੇ ਨਾਲ ਇਸ ਘਰ 'ਚ ਹੀ ਬੈਠਾ ਗੱਲਾਂ ਕਰਦਾ ਸੀ। ਦੁਪਹਿਰ ਨੂੰ ਸੰਡੇ ਰੋਜ਼ ਇਸ ਘਰ 'ਚ ਹੀ ਗੱਲਾਂ ਕਰਦਾ ਮੇਰੇ ਨਾਲ।
ਹੁਣ ਕਿੰਨੇ ਦਿਨ ਹੋ ਗਏ ਤੁਹਾਡੇ ਮੁੰਡੇ ਨਾਲ ਗੱਲਬਾਤ ਨਹੀਂ ਹੋਈ?
8 ਤਰੀਕ ਤੋਂ ਭਾਜੀ ਇਹਨਾਂ ਨੇ ਲੁਕੋਇਆ ਹੋਇਆ ਉਹਨੂੰ, 8 ਤਰੀਕ ਨੂੰ ਗਾਇਬ ਹੋਇਆ ਪਿਆ ਉਹ।
ਇਹ ਗੱਲਾਂ ਕਰਦੀ ਵੀ ਹੈ 8 ਸਾਲ ਦੀ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਦਾ ਵਿਆਹ ਆ?
ਉਹਨੇ ਮੁੰਡੇ ਨੇ ਖੁਦ ਦੱਸਿਆ ਮੈਨੂੰ ਆਪਣੇ ਮੂੰਹੋਂ ਕਿ ਮੇਰਾ ਵਿਆਹ। ਉਹਨੇ ਮੁੰਡੇ ਨੇ ਇਹ ਤੱਕ ਕਿਹਾ ਹੈ ਕਿ ਇਹਨਾਂ ਨੇ ਮੈਨੂੰ ਧੱਕੇ ਨਾਲ ਮੇਰਾ ਵਿਆਹ ਰੱਖਿਆ, ਪਹਿਲੇ ਮਹੀਨੇ ਮੇਰਾ ਵਿਆਹ ਹੈ ਕਰਨ ਲੱਗੇ, ਜਿੱਥੇ ਕਹਿੰਦੇ ਮੈਨੂੰ ਉੱਥੇ ਕਰਨਾ ਹੀ ਪੈਣਾ ਆ, ਨਹੀਂ ਤਾਂ ਇਹਨਾਂ ਨੇ ਮੈਨੂੰ ਘਰੋਂ ਕੱਢ ਦੇਣਾ।
ਕੀ ਮੁੰਡਾ ਗੱਲ ਕਰਦਾ ਸੀ ਤੁਹਾਡੇ ਨਾਲ?
ਹਾਂਜੀ।
ਮੁੰਡਾ ਮੰਨਦਾ ਮਤਲਬ ਤੁਹਾਡੇ ਨਾਲ ਵਿਆਹ ਕਰਾਉਣ ਨੂੰ?
ਹਾਂਜੀ, ਮੁੰਡਾ ਮੰਨਦਾ ਸੀਗਾ।
ਤਾਂ ਫਿਰ ਹੁਣ ਕਿਉਂ ਨਹੀਂ ਮੰਨਦਾ ਪਿਆ?
ਹੁਣ ਵੀ ਮੰਨਦਾ ਵਾ ਤੁਹਾਡੇ ਨਾਲ?
ਹੁਣ ਪਤਾ ਨਹੀਂ, ਹੁਣ ਪੁੱਛ ਕੇ ਮੁੰਡੇ ਨੂੰ ਪਤਾ ਲੱਗਣਾ ਕਿ ਮੁੰਡਾ ਕਿਉਂ ਨਹੀਂ ਮੰਨਦਾ ਪਿਆ ਹੈਗਾ।
ਪੁਰਾਣਾ ਪੁਰਾਣਾ।
ਇਹਨਾਂ ਨੂੰ ਕੋਈ ਨਾ ਨਹੀਂ ਜੀ, ਇਹਦਾ ਮੁੰਡਾ ਬੇਦਖਲ ਕੀਤਾ ਦਾ। ਇਹ ਕਹਿੰਦੇ ਜੋ ਮਰਜ਼ੀ ਕਰਦੇ ਰਹਿਣ ਬਾਹਰ ਜਾ ਉਹਦਾ ਕੀ ਕੁਛ ਨੇ।
ਪੇਪਰ ਦਾ ਹਾਲੀ ਸਰ।
ਉਹ ਵਿਚਾਰੇ ਪਰੇਸ਼ਾਨ ਹੋਏ ਨੇ।
ਤੁਸੀਂ ਹੁਣ ਪੁਲਿਸ ਨੂੰ ਕਾਲ ਕੀਤੀ?
ਹਾਂਜੀ, ਮੈਂ ਕੀਤੀ ਹੈ।
ਕੀ ਕਹਿੰਦੇ?
ਕੀ ਕਹਿੰਦਾ ਨੇ ਪੁਲਿਸ?
ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ ਹਲੇ।
ਲੜਕੇ ਦੀ ਕੋਈ ਫੋਟੋ ਹੈ ਤੁਹਾਡੇ ਕੋਲ?
ਮੁੰਡੇ ਦੀ ਫੋਟੋ ਹੈਗੀ? ਫੋਟੋ ਦਿਖਾ ਦਿਓ ਮੁੰਡੇ ਦੀ ਕੋਈ ਜੇ ਹੈਗੀ ਤੁਹਾਡੇ ਕੋਲ।
ਆ ਇਹਦੀ ਭੈਣ ਦੀ ਤੇ ਇਹਦੇ ਜੀਜੇ ਦੀ ਫੋਟੋ ਆ। ਕਹਿ ਰਹੇ ਨੇ ਕਿ ਚੂੜੀ ਆ ਨੀਚੀ ਜਾਤ ਦੀ, ਅਸੀਂ ਤੇਰੇ ਨਹੀਂ ਕਰਨਾ ਹੈਗਾ।
ਉਹ ਕੋਈ ਵੀ ਨਹੀਂ।
ਆ ਉਹਦਾ ਜੇਠ ਆ। ਬਾਪੂ, ਮੇਰੇ ਤੇ ਹੱਥ ਨਾ ਚੱਕੀ, ਹੱਥ
ਆਹ ਉਹ ਹੱਥ ਨਹੀਂ ਚੁੱਕਦਾ ਪਿਆ,
ਹੱਥ ਨਹੀਂ ਚੱਕਦੇ ਜੀ,
ਨਾ ਚੱਕੀ ਮੇਰੇ ਤੇ।
ਉਹ ਹੱਥ ਨਹੀਂ ਚੁੱਕਦਾ ਪਿਆ।
ਤੂੰ ਵੀ ਕੁੜੀ ਹੈ ਸਾਡੀ।
ਆ ਜੇਠ ਆ ਉਹਦਾ, ਆ ਮੁੰਡਾ ਆ ਰਾਹੁਲ।
ਦਿਖਾ ਦਿਓ।
ਹਾਂ ਫੜ।
ਆਹ ਮੁੰਡਾ ਹੈ ਜਿਹਦੇ ਨਾਲ ਤੁਸੀਂ ਵਿਆਹ ਕਰਾਉਣਾ?
ਹਾਂਜੀ। ਹਾਂਜੀ, ਤੇ ਆ ਸਾਡੇ ਦੋਨਾਂ ਦੀਆਂ ਫੋਟੋਆਂ ਮੇਰੇ ਘਰ 'ਚ ਲੰਮਿਆਂ ਪਿਆਂ ਦੀਆਂ। ਪ੍ਰੈਗਨੈਂਸੀ ਦੀ ਰਿਪੋਰਟ ਵੀ ਹੈਗੀ ਹੈ ਮੇਰੇ ਕੋਲ।
ਤੂੰ ਵੀ ਕੁੜੀ ਹੈ ਜਿੱਦਾਂ ਕਣਕੀ ਜਿੱਦਾਂ ਨਾ ਤੂੰ ਵੀ ਕੁੜੀ ਹੈ।
ਤੁਹਾਡੀ ਲੜਕੇ ਦੇ ਨਾਲ ਨਹੀਂ ਗੱਲ ਹੋਈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਤੂੰ ਮੈਨੂੰ ਛੱਡ ਰਿਹਾ, ਕਿਹੜੀ ਗੱਲੋਂ ਛੱਡ ਰਿਹਾ?
ਬਾਪੂ, ਜੇ ਤੁਸੀਂ ਮੈਨੂੰ ਕੁੜੀ ਸਮਝਿਆ ਹੁੰਦਾ ਨਾ ਤੇ ਹੁਣ ਤੱਕ ਕਰ ਦਿੱਤਾ ਹੁੰਦਾ। 8 ਸਾਲ ਤੋਂ ਮੁੰਡੇ ਨੂੰ ਸਿਖਾਲ ਕੇ ਘਰੇ ਨਾ ਰੱਖਿਆ ਹੁੰਦਾ।
ਤੈਨੂੰ ਲੱਭਿਆ ਹੈ, ਤੂੰ ਲੱਭ ਮੁੰਡੇ ਨੂੰ।
ਮੈਨੂੰ ਸਾਰਾ ਪਤਾ ਆ। ਜਿਹੜੀ ਇੰਨਾ ਆਕੜਾ ਕਰਕੇ ਕਹਿੰਦੀ ਪਈ ਨਾ ਤੁਹਾਡੀ ਕੁੜੀ ਕਿ ਮੁੰਡਾ ਨਹੀਂ ਅਸੀਂ ਦੇਣਾ, ਤੂੰ ਜੋ ਕਰਨਾ ਕਰ ਲੈ, ਜੋ ਕਰਨਾ, ਜਿੱਥੇ ਕੋਰਟ ਕਚਹਿਰੀ 'ਚ ਜਾਣਾ ਚੱਲ ਜਾ, ਚੱਲ ਜਾ, ਠੀਕ ਹੈ। ਤੂੰ ਚੂੜੀ ਨੀਚੀ ਜਾਤੀ, ਅਸੀਂ ਤੇਰੇ ਨਹੀਂ ਕਰਨਾ ਹੈਗਾ। ਮੁੰਡਾ ਉਹਨੇ ਕਿਤੇ ਰੱਖਿਆ ਹੈ।
ਉਹ ਜਾਤਾਂ ਦੇ ਇੱਕੋ ਹੀ ਹੈ।
ਬਸ। ਹਾਂ, ਉਹ ਸੁਨਿਆਰਿਆਂ ਦੀ ਆ।
ਅਸੀਂ ਵੀ
ਤੁਸੀਂ ਕਿੱਦਾਂ ਕਹਿ ਦੋਗੇ ਜਾਤ ਇੱਕ ਆ? ਉਹ ਸੁਨਿਆਰਿਆਂ ਦੀ ਉੱਚੀ ਜਾਤ ਦੀ ਆ, ਉਹ ਨੀਚੀ ਜਾਤ ਦੀ ਥੋੜੀ ਨਾ ਹੈਗੀ ਉਹ।
ਉਹ ਤਾਂ ਕਹਿੰਦੇ ਮੁੰਡਾ ਤੁਹਾਡੇ ਕੋਲ ਆ।
ਭਾਜੀ, ਮੁੰਡਾ ਮੇਰੇ ਕੋਲ ਨਹੀਂ ਹੈਗਾ, ਮੁੰਡਾ ਇਹਨਾਂ ਦੇ ਕੋਲ ਹੀ ਹੈ। ਝੂਠ ਬੋਲਦੇ ਪਏ ਨੇ। ਜੇ ਮੁੰਡਾ ਮੇਰੇ ਕੋਲ ਹੁੰਦਾ ਨਾ ਤਾਂ ਮੈਥੋਂ ਤੱਕ ਅੱਜ ਖੜੀ ਨਹੀਂ ਸੀ ਹੋਣਾ।
ਤੁਸੀਂ ਪੁਲਿਸ ਨੂੰ ਫੋਨ ਕੀਤਾ?
ਨਹੀਂ।
ਸੋ ਦੱਸ ਦਈਏ, ਮਾਮਲਾ ਜਿਹੜਾ ਭਾਰਤੀ ਕੰਧ ਥਾਣੇ ਦਾ ਮਾਮਲਾ ਏਰੀਏ ਦਾ।
ਤੂੰ ਵੀ ਬੋਲ।
ਸੋ ਇੱਥੇ ਇੱਕ ਲੜਕੀ ਤੇ ਲੜਕੇ ਦਾ ਅਫੇਅਰ ਜਿਹੜਾ ਚੱਲ ਰਹੇ ਨੇ, 8 ਸਾਲ ਹੋ ਚੁੱਕੇ ਨੇ। 8 ਸਾਲ ਹੋਣ ਤੋਂ ਬਾਅਦ ਲੜਕਾ ਇਹਨਾਂ ਨੂੰ ਲਾਰੇ ਜਿਹੜੇ ਲਾ ਰਹੇ ਸੀਗੇ, ਵਿਆਹ ਦੇ ਲਾਰੇ ਲਾਏ ਜਾ ਰਹੇ ਸੀ ਲੜਕਿਆਂ ਨੂੰ।
ਤੁਹਾਨੂੰ ਦੱਸ ਦਈਏ ਕਿ ਇੱਕ ਲੜਕਾ ਜਿਹੜਾ ਰਾਹੁਲ ਦੱਸਿਆ ਜਾ ਰਿਹਾ, 8 ਸਾਲ ਤੋਂ ਜਿਹੜਾ ਇਸ ਕੁੜੀ ਦੇ ਨਾਲ ਰਹਿ ਰਿਹਾ ਸੀਗਾ, ਤਾਂ ਉਸ ਤੋਂ ਬਾਅਦ ਜਿਹੜਾ ਵਿਆਹ ਦਾ ਝਾਂਸਾ ਦੇ ਕੇ ਤਾਂ ਅੱਜ ਕਿਸੇ ਹੋਰ ਨਾਲ ਜਿਹੜਾ ਉਹਦਾ ਵਿਆਹ ਹੋ ਰਿਹਾ, ਤੇ ਉਹ ਕਰਕੇ
ਲੜਕਿਆਂ ਨੂੰ ਲਾਰੇ ਲਾਉਣ ਤੋਂ ਬਾਅਦ ਅੱਜ ਜਿਹੜਾ ਉਹ ਲੜਕੀ ਆ, ਉਹ ਉਸ ਲੜਕੇ ਦੇ ਘਰ ਦੇ ਬਾਹਰ ਆਣ ਕੇ ਖੜੀ ਹੋ ਗਈ ਹੈ।
ਹੈਲੋ
ਜਿਹੜਾ ਉਹਨਾਂ ਦੇ ਘਰ ਦੇ ਬਾਹਰ ਜਿਹੜੀ ਬੈਠ ਗਏ ਨੇ।
ਉਹ ਦੱਸਿਆ ਜਾ ਰਿਹਾ ਇਹਨਾਂ ਵੱਲੋਂ ਕਿ ਲੜਕੇ ਦਾ ਜਿਹੜਾ ਵਿਆਹ ਹੋਣ ਵਾਲਾ, ਹੁਣ ਇਹਨਾਂ ਨੇ ਜਿਹੜਾ ਰਿਸ਼ਤਾ ਉਹਦਾ ਕਿਤੇ ਹੋਰ ਫਿਕਸ ਕਰਤਾ।
ਮੈਡਮ, ਮੈਂ ਨਾ ਇੱਥੇ 9 ਨੰਬਰ ਗਲੀ 'ਚ ਖੜੀ ਹਾਂ ਥਾਣੇ ਦੇ ਸਾਹਮਣੇ, ਤੇ ਤੁਸੀਂ ਪੁਲਿਸ ਨੂੰ ਭੇਜੋਗੇ?
ਸੋ ਦੇਖ ਲਓ।
ਮੈਡਮ, ਇਹ ਮੁੰਡਾ ਨਾ ਮੈਨੂੰ 8 ਸਾਲ ਤੋਂ ਖਰਾਬ ਕਰ ਰਿਹਾ। ਮੈਂ ਵੂਮਨ ਸੈੱਲ 'ਚ ਕੰਪਲੇਂਟ ਵੀ ਕੀਤੀ ਹੋਈ ਆ ਤੇ ਇਹ ਨਾ ਮੁੰਡੇ ਨੂੰ ਬਾਹਰ ਨਹੀਂ ਕੱਢਦੇ ਪਏ ਹੈਗੇ। ਕਾਰਵਾਈ ਚੱਲਦੀ ਪਈ ਆ ਉੱਥੇ ਵੂਮਨ ਸੈੱਲ 'ਚ। ਤੇ ਮੈਂ ਇਹਨੇ ਮੁੰਡਾ ਮੇਰਾ ਬॉयਫ੍ਰੈਂਡ, ਇਹ ਵਿਆਹ ਨਹੀਂ ਮੇਰੇ ਨਾਲ ਕਰਵਾਉਂਦਾ, ਵਿਆਹ ਦਾ ਲਾਰਾ ਲਾਈ ਜਾਂਦਾ। 8 ਸਾਲ ਤੋਂ ਮੈਨੂੰ ਇੱਦਾਂ ਹੀ ਖਰਾਬ ਕਰਦਾ ਪਿਆ। ਹਾਂਜੀ, ਤੇ ਤੁਸੀਂ ਪਲੀਜ਼ ਭੇਜ ਦੋਗੇ ਕਿਸੇ ਨੂੰ ਇੱਥੇ?
ਕੋਈ ਗੱਲ ਨਹੀਂ,
ਆਹ ਸਾਹਮਣੇ ਥਾਣੇ ਸਾਹਮਣੇ 9 ਨੰਬਰ ਗਲੀ ਹੈ, ਉੱਥੇ ਆ। ਠੀਕ।
ਦਿਹਾੜੀਦਾਰ ਬੰਦੇ ਆ, ਠੀਕ ਕਰਦੀ।
ਭਾਜੀ, ਮੈਂ ਸਿਰਫ ਇੰਨੀ ਗੱਲ ਕਹਿ ਰਹੀ ਹਾਂ ਕਿ ਜਿੱਥੇ ਵੀ ਨਾ ਇਹ ਰਿਸ਼ਤਾ ਕੁੜੀ ਦਾ ਕਰ ਰਹੇ ਨੇ, ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਅੱਜ ਜੇ ਮੇਰੇ ਨਾਲ
ਕੁੜੀ ਦਾ ਜਾਂ ਮੁੰਡੇ ਦਾ?
ਮੁੰਡੇ ਦਾ।
ਇਹ ਮੁੰਡੇ ਦਾ ਰਿਸ਼ਤਾ ਜਿਹੜੀ ਵੀ ਕੁੜੀ ਨਾਲ ਕਰ ਰਿਹਾ, ਮੈਂ ਇਸ ਲਈ ਨਿਊ ਮੀਡੀਆ 'ਚ ਆਈ ਹਾਂ ਕਿ ਜਿੱਥੇ ਉਹ ਇਸ ਕੁੜੀ ਦਾ ਰਿਸ਼ਤਾ, ਮਤਲਬ ਮੁੰਡੇ ਦਾ ਰਿਸ਼ਤਾ ਕਰ ਰਹੇ ਨੇ ਕੁੜੀ ਦੇ ਨਾਲ, ਉਹ ਕੁੜੀ ਤੱਕ ਇਹ ਇਤਲਾਹ ਪਹੁੰਚ ਜਾਵੇ ਕਿ ਜੇ ਤੂੰ ਇਹਦੇ ਨਾਲ ਵਿਆਹ ਕਰਾਉਣ ਲੱਗੀ ਹੈ ਨਾ ਤੇ ਨਾ ਕਰਵਾਈ, ਕਿਉਂਕਿ ਜੇ ਇਹਨੇ ਮੇਰੀ ਲਾਈਫ ਖਰਾਬ ਕੀਤੀ ਹੈ ਨਾ, ਕੱਲ੍ਹ ਤੇਰੀ ਵੀ ਕਰੇਗਾ। ਪਤਾ ਨਹੀਂ ਹੋਰ ਕਿੰਨੀਆਂ ਕੁੜੀਆਂ ਦੀ ਲਾਈਫ ਖਰਾਬ ਕਰੇਗਾ ਇਹ। ਇਹ ਮੁੰਡਾ ਬਹੁਤ ਖਰਾਬ ਹੈ। ਇਹਨੇ ਪਹਿਲਾਂ ਮੈਨੂੰ ਚਾਂਸ ਦਿੱਤਾ ਵਿਆਹ ਦਾ, ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਨੂੰ ਦਿੱਤਾ ਹੋਣਾ ਇਹਨੇ ਵਿਆਹ ਦਾ ਚਾਂਸ। ਇਹ ਵਿਆਹ ਨਹੀਂ ਹੁਣ ਮੇਰੇ ਨਾਲ ਕਰਨ ਡਿਆ, ਮੇਰੀ ਲਾਈਫ ਖਰਾਬ ਕਰਨ ਡਿਆ ਇਹ।
ਤੁਸੀਂ ਮੀਡੀਆ ਅੱਗੇ ਇਸ ਕਰਕੇ ਆਏ ਹੋ ਕਿ ਉਹ ਕੁੜੀ ਤੱਕ ਆਵਾਜ਼ ਪਹੁੰਚ ਸਕੇ ਤੁਹਾਡੀ?
ਹਾਂਜੀ ਸਰ।
ਮਤਲਬ ਤੁਸੀਂ ਇਹਨਾਂ ਵਿਆਹ ਕਰਾਉਣ ਦਾ ਕੋਈ ਇਦਾਂ ਦਾ ਨਹੀਂ ਰੱਖਣਾ ਚਾਹੁੰਦੇ?
ਮੇਰਾ ਭਾਜੀ ਕੋਈ ਇਹਦੇ ਨਾਲ, ਜੇ ਇਹ ਚਾਹੁੰਦਾ ਇਹ ਆਣ ਕੇ ਮੂੰਹ ਇੱਥੇ ਆਣ ਕੇ ਇੰਨੀ ਗੱਲ ਕਹਿ ਦੇਵੇ ਕਿ ਮੈਂ ਵਿਆਹ ਕਰਾਉਣਾ, ਨਹੀਂ ਤਾਂ ਭਾਜੀ ਮੈਂ ਤੇ ਇੱਥੇ ਕਾਰਵਾਈ ਕਰਨੀ ਕਰਨੀ। 8 ਸਾਲ ਤੋਂ ਮੈਨੂੰ ਇਹਨੇ ਖਰਾਬ ਕੀਤਾ, ਮੈਂ ਇਹਦੇ ਘਰਦਿਆਂ ਤੇ ਵੀ ਕਰਨੀ। ਉਹਨੇ ਮੈਨੂੰ ਚੂੜੀ ਕਹਾ, ਸਾਨੂੰ ਨੀਚੀ ਜਾਤ ਦੀ ਕਿਹਾ, ਸਾਡੀ ਬਰਾਦਰੀ ਤੱਕ ਗਈ।
ਨਹੀਂ, ਤੁਸੀਂ ਕਾਰਵਾਈ ਕਰਾਉਣਾ ਚਾਹੁੰਦੇ ਜਾਂ ਜਾਂ ਉਹਨਾਂ ਵਿਆਹ ਕਰਾਉਣਾ ਚਾਹੁੰਦੇ?
ਮੈਂ ਉਹਦੇ ਨਾਲ ਭਾਜੀ ਵਿਆਹ ਕਰਾਉਣਾ ਆ, ਉਹਨੂੰ ਕਿਹਾ ਮੈਨੂੰ ਰੱਖ ਆਪਣੇ ਘਰੇ।
ਤੇ ਇੱਕ ਪਾਸੇ ਤੁਸੀਂ ਕਹਿੰਦੇ ਕਾਰਵਾਈ ਕਰਵਾਣੀ ਆ।
ਜੇ ਭਾਜੀ ਨਹੀਂ ਵਿਆਹ ਕਰਾਏਗਾ ਫਿਰ ਤਾਂ ਇੱਕੋ ਹੱਲ ਨਿਕਲਣਾ ਨਾ, ਕਾਰਵਾਈ ਫਿਰ ਹੋਵੇ। ਫਿਰ ਇਹ ਥੋੜੀ ਨਾ ਹੈਗਾ ਕਿ ਇਹ ਵਿਆਹ ਕਰਾ ਕੇ ਕਿਤੇ ਹੋਰ ਬਹਿ ਜਾਵੇ ਤਾਂ ਮੈਂ 8 ਸਾਲ ਤੋਂ, ਜਿੱਦਾਂ 8 ਸਾਲ ਤੋਂ ਧੱਕੇ ਖਾਣ ਡਈ ਆ, ਉਦਾਂ ਹੁਣ ਅੱਗੇ ਵੀ ਧੱਕੇ ਖਾ ਲਵਾਂ।
ਤੁਸੀਂ ਇਹ ਗੱਲ ਵੀ ਕਹਿੰਦੇ ਹੋ ਕਿ ਉਹਨਾਂ ਨੇ ਬੇਦਖਲ ਕੀਤਾ ਤੇ ਉਹ ਤੁਹਾਨੂੰ ਇਸ ਘਰ ਦੇ ਵਿੱਚ ਵਿਆਹ ਕੇ ਕਿਵੇਂ ਰੱਖ ਸਕਦਾ ਹੈ?
ਸਰ, ਉਹਨੂੰ ਰੱਖ ਸਕਦੇ ਤਾਂ ਮੈਨੂੰ ਕਿਉਂ ਨਹੀਂ ਰੱਖ ਸਕਦੇ? ਜੇ ਸਰ ਮੁੰਡੇ ਨੂੰ ਰੱਖ ਸਕਦੇ ਆ, ਬੇਦਖਲ ਹੋਣ ਦੇ ਬਾਵਜੂਦ ਵੀ ਆਪਣੇ ਘਰੇ ਰੱਖ ਸਕਦੇ, ਤਾਂ ਮੈਨੂੰ ਕਿਉਂ ਨਹੀਂ ਨਾ ਰੱਖ ਸਕਦੇ?
ਪਹਿਲਾਂ ਕਿਸ ਚੀਜ਼ ਦਾ ਰਾਜੀਨਾਮਾ ਹੋਇਆ ਸੀ?
ਪਹਿਲਾਂ ਸਰ ਹੋਇਆ ਸੀ ਰਾਜੀਨਾਮਾ, ਇਹ 376 ਦਾ ਪਰਚਾ ਪਿਆ ਸੀ ਇਹਦੇ ਤੇ, ਤੇ ਮੇਰੇ 2.5 ਸਾਲਾਂ ਦਾ ਬੱਚਾ ਸੀ ਜਿਹੜਾ ਇਹਨੇ ਮਾਰ ਦਿੱਤਾ ਸੀਗਾ।
ਹੂੰ।
ਉਹਦਾ ਇਹਨਾਂ ਨੇ ਦੇ ਦੋਨੇ ਤੇ ਕੇਸ ਪਿਆ ਸੀਗੇ ਤੇ ਇਹਦੇ ਘਰ ਦੇ ਨਾ ਰਾਜੀਨਾਮਾ ਕਰਵਾ ਕੇ ਲੈ ਗਏ ਸੀ ਇਹ ਕੁਸ਼ਲ ਕੁੰਦਲਾ ਤੇ ਰੇਨੂ ਕੁੰਦਲਾ ਤੇ ਰੇਨੂ ਕੁੰਦਲ ਤੇ ਇਹਦਾ ਜਿਹੜਾ ਹਰਸ਼ ਕੁੰਦਲ ਤੇ ਰਾਜ ਰਾਣੀ ਤੇ ਰਜੀਵ।
ਇਹ ਕੌਣ ਨੇ? ਇਹ ਕੌਣ ਨੇ ਜਿਹਨਾਂ ਦੇ ਤੁਸੀਂ ਨਾਮ ਲੈ ਰਹੇ ਹੋ?
ਹਾਂਜੀ, ਇਹਨਾਂ ਨੇ ਸਾਡਾ ਫੈਸਲਾ ਕਰਵਾਇਆ ਸੀ, ਰਾਜੀਨਾਮਾ ਕਰਵਾਇਆ ਸੀ।
ਨਹੀਂ, ਇਹ ਹੈ ਕੌਣ ਨੇ?
ਜਿਹੜੇ ਕੁਸ਼ਲ ਕੁੰਦਲ ਆ ਉਹ ਹੈਗਾ ਰਾਹੁਲ ਦਾ ਜੀਜਾ, ਜਿਹੜੀ ਸੀਮਾ ਰੇਨੂ ਕੁੰਦਲ ਆ ਉਹ ਇਹਦੀ ਸਿਸਟਰ ਏ, ਭੈਣ ਇਹਦੀ, ਤੇ ਜਿਹੜਾ ਹਰਸ਼ ਕੁੰਦਲ ਆ ਉਹਦਾ ਜੇਠ ਏ।
ਹੂੰ। ਹੂੰ।
ਠੀਕ ਆ। ਇਹਨਾਂ ਨੇ ਮੇਰੀ ਬਰਾਦਰੀ ਦਾ ਵੀ ਕਿਹਾ ਆ, ਤੂੰ ਇਦਾਂ ਆ, ਤੂੰ ਚੂੜੀ ਆ, ਨੀਚੀ ਜਾਤ ਦੀ, ਅਸੀਂ ਤੇਰੇ ਨਹੀਂ ਕਰਨਾ ਹੈਗਾ। ਇਹਨਾਂ ਨੇ ਉਸ ਦਿਨ ਖੜੇ ਹੋ ਕੇ ਰਾਜੀਨਾਮਾ ਕਰਵਾਇਆ ਸਾਡਾ।
ਕੋਈ ਐਵੀਡੈਂਸ ਹੈਗਾ ਤੁਹਾਡੇ ਕੋਲ ਇਸ ਚੀਜ਼ ਦਾ ਕਿ ਉਹਨਾਂ ਨੇ ਕਿਹਾ?
ਸਰ, ਉਹਨਾਂ ਨੇ ਮੇਰੇ ਮੂੰਹ ਤੇ ਕਿਹਾ ਆ ਕਿ ਤੂੰ ਚੂੜੀ ਨੀਚੀ ਜਾਤ ਦੀ ਆ, ਤੇਰੇ ਅਸੀਂ ਨਹੀਂ ਕਰਨਾ, ਤੂੰ ਜਿੱਥੋਂ ਤੱਕ ਜਾਣਾ ਕਹਿੰਦੇ ਚੱਲ ਜਾ, ਜਿਹੜੀ ਜਿੱਥੋਂ ਤੱਕ ਜਾਣਾ, ਜਿਹੜੀ ਕੋਰਟ ਕਚਹਿਰੀ 'ਚ ਜਾਣਾ ਨਾ ਤੂੰ
ਹੂੰ।
ਨਹੀਂ ਨਹੀਂ, ਕੋਈ ਐਵੀਡੈਂਸ ਨਹੀਂ ਹੈ ਤੁਹਾਡੇ ਕੋਲ?
ਜਾ। ਨਹੀਂ ਸਰ, ਮੇਰੇ ਕੋਲ ਨਹੀਂ ਹੈਗਾ, ਜੋ ਵੀ ਹੈਗਾ ਮੈਂ ਹੀ ਆਪ ਹੀ ਆ।
ਕਿਉਂਕਿ ਜੇ ਕੋਰਟ ਦੇ ਵਿੱਚ ਵੀ ਇਸ ਗੱਲ ਦਾ ਤੁਸੀਂ ਕੇਸ ਕਰਦੇ ਹੋ, ਉੱਥੇ ਵੀ ਤੁਹਾਨੂੰ ਐਵੀਡੈਂਸ ਦੀ ਲੋੜ ਪਵੇਗੀ।
ਸਰ, ਮੈਨੂੰ ਇੱਥੇ ਕਿਸੇ ਜਨਾਨੀਆਂ ਨੇ ਦੱਸਿਆ, ਉਹ ਜਨਾਨੀਆਂ ਨੇ ਹੁਣ ਇਸ ਟਾਈਮ ਮੂੰਹ ਤੇ ਥੋੜੀ ਨਾ ਆਣ ਕੇ ਬਿਆਨ ਦੇਣਾ ਹੈ। ਸਰ, ਇਸ ਟਾਈਮ ਮੂੰਹ ਤੇ ਕੋਈ ਨਹੀਂ ਆਣ ਕੇ ਬਿਆਨ ਦੇਗਾ।
ਤੇ ਨਹੀਂ ਤੇ ਫਿਰ ਉਸ ਤੋਂ ਰਾਜੀਨਾਮੇ ਤੋਂ ਬਾਅਦ ਫਿਰ ਉਸ ਤੋਂ ਬਾਅਦ ਤੁਹਾਡੀ ਫਿਰ ਦੁਬਾਰਾ ਗੱਲ ਹੋਣ ਲੱਗ ਪਈ ਇਹਨਾਂ ਦੇ ਨਾਲ?
ਹਾਂਜੀ, ਰਾਜੀਨਾਮੇ ਤੋਂ ਬਾਅਦ ਸਰ ਪਤਾ ਨਹੀਂ ਇਹਨਾਂ ਨੇ ਪਲੈਨਿੰਗ ਕਰਕੇ ਕਰਵਾਇਆ ਰਾਜੀਨਾਮਾ ਤੇ ਕਿੱਦਾਂ ਕਰਵਾਇਆ ਸੀ। ਮੁੰਡੇ ਨੇ ਸਿਰਫ ਮੈਨੂੰ ਇੰਨਾ ਕਿਹਾ, ਕਹਿੰਦਾ ਕਿ ਅਸੀਂ 10,000 ਰੁਪਈਆ ਦਿੱਤਾ ਸੰਦੀਪ ਮੈਡਮ ਨੂੰ, ਜਿਹੜਾ ਕਿ ਸਾਡਾ ਰਾਜੀਨਾਮਾ, ਤੁਹਾਡਾ ਰਾਜੀਨਾਮਾ ਹੋ ਜਾਵੇ।
ਸੰਦੀਪ ਮੈਡਮ ਕੌਣ ਹੈ?
ਸਰ ਇੱਥੇ ਆ ਸਰ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਨਹੀਂ ਦਿੱਤੇ ਹੈਗੇ ਪੈਸੇ, ਮੈਂ ਵੀ ਮੁੰਡੇ ਤੋਂ ਪੁੱਛਣਾ ਇਸ ਗੱਲ ਦਾ।
ਹੂੰ।
ਪਰ ਸਰ ਉਹਨੇ ਮੈਨੂੰ ਇੰਨੀ ਗੱਲ ਹੀ ਕਹੀ ਹੈ ਕਿ ਅਸੀਂ ਪੈਸੇ ਦਿੱਤੇ ਆ ਤੇ ਪੈਸੇ ਦੇ ਕੇ ਅਸੀਂ ਰਾਜੀਨਾਮਾ ਕਰਵਾਇਆ। ਰਾਜੀਨਾਮੇ ਦੇ ਵਿੱਚ ਸਰ ਇਹ ਲਿਖਿਆ ਹੋਇਆ ਆ ਕਿ ਤੂੰ ਆਪਣੇ ਪਹਿਲੇ ਪਤੀ ਤੋਂ ਡਿਵੋਰਸ ਲੈ ਲੈ, ਉਸ ਤੋਂ ਬਾਅਦ ਤੁਹਾਡਾ ਅਸੀਂ ਵਿਆਹ ਕਰ ਦੇਵਾਂਗੇ, ਜਿੱਦਾਂ ਤੁਸੀਂ ਪਹਿਲਾਂ ਰਹਿੰਦੇ ਸੀ ਉਦਾਂ ਹੀ ਰਹੋਗੇ।
ਉਹਦੀ ਕੋਈ ਕਾਪੀ ਹੈਗੀ ਤੁਹਾਡੇ ਕੋਲ?
ਹਾਂਜੀ ਸਰ।
ਨਹੀਂ, ਇਹ ਚੀਜ਼ ਮੁੰਡੇ ਵੱਲੋਂ ਲਿਖੀ ਗਈ ਸੀ?
ਸਰ, ਦੋਨਾਂ ਵੱਲੋਂ ਲਿਖੀ ਹੋਈ ਸੀਗੀ ਕਿ ਇਹ ਵੀ ਲਿਖਿਆ ਸੀਗਾ ਕਿ ਜੇ ਦੁਬਾਰਾ ਕੋਈ ਇੱਦਾਂ ਕਰੇਗਾ ਤਾਂ ਫਿਰ ਤੁਹਾਡੇ ਉਹਨਾਂ ਤੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕਹਿ ਰਹੇ ਸੀ।
ਰਾਹੁਲ ਅਤੇ ਪਿੰਕੀ ਆਪਸ ਵਿੱਚ ਵਿਆਹ ਕਰਵਾਉਣ ਲੈਣਗੇ ਤੇ ਕਿਹਦੇ ਕਿਹਦੇ ਸਾਈਨ ਹੋਏ ਨੇ?
ਰਾਹੁਲ ਦੇ।
ਸਰ, ਰਾਹੁਲ ਦੇ ਹੋਏ ਆ, ਇਹਦੀ ਮੰਮੀ ਰਾਜ ਰਾਣੀ ਦੇ ਹੋਏ ਆ, ਪੂਜਾ ਦੇ ਹੋਏ, ਉਹ ਇਹਨਾਂ ਦੀ ਨੂੰਹ ਦੇ, ਤੇ ਹਰਸ਼ ਕੁੰਦਲ ਉਹਦੇ, ਕੁਸ਼ਲ ਕੁੰਦਲ ਦੇ ਹੋਏ ਆ ਤੇ ਰਜੀਵ ਦੇ ਹੋਏ ਨੇ, ਤੇ ਉਹ ਟੇਲਰ ਦੇ ਹੋਏ ਨੇ।
ਰਾਜ ਰਾਵੀ।
ਟੇਲਰ ਇੱਥੇ ਰਹਿੰਦਾ ਵਾ। ਹਾਂਜੀ, ਉਹਦੀ ਦੁਕਾਨ ਹੈ ਟੇਲਰ ਦੀ।
ਤੇ ਹੁਣ ਇਹ ਮੁੱਕਰ ਰਹੇ ਨੇ, ਇਹਨਾਂ ਵਿੱਚ ਤਾਂ ਲਿਖਿਆ ਹੋਇਆ ਕਿ ਵਿਆਹ ਕਰਾ ਲਏਗਾ।
ਹਾਂਜੀ ਸਰ, ਹਾਂਜੀ ਸਰ, ਹੁਣੇ ਮੁੱਕਰਦੇ ਪਏ ਨੇ।
ਨਹੀਂ, ਇੱਕ ਪਾਸੇ ਤੁਸੀਂ ਮੁੰਡੇ ਨੂੰ ਕਹਿ ਰਹੇ ਹੋ ਕਿ ਜਿਹੜੀ ਕੁੜੀ ਨਾਲ ਵਿਆਹ ਕਰਾਉਣ ਲੱਗਾ, ਮੈਂ ਉਹਦੇ ਉੱਤੇ ਮੈਸੇਜ ਪਹੁੰਚਾਉਣਾ ਚਾਹੁੰਦੀ ਹਾਂ ਕਿ ਇਹਦੇ ਨਾਲ ਵਿਆਹ ਨਾ ਕਰਾਵੇ, ਹਨਾ?
ਹਾਂਜੀ ਸਰ, ਹਾਂਜੀ ਸਰ,
ਤੇ ਇਹੀ ਜੇ ਚੀਜ਼ ਤੁਹਾਡਾ ਹਸਬੈਂਡ ਕਵੇ ਜਿਹਨਾਂ ਤੁਸੀਂ ਡਿਵੋਰਸ ਲੈਣ ਲੱਗੇ, ਲੈ ਲਿਆ ਜਾਂ ਲਿੱਤਾ ਲੈ ਲਿਆ, ਲੱਗਾ ਹੋਇਆ ਨਾ
ਹਾਂਜੀ ਸਰ, ਲੱਗਾ ਹੋਇਆ ਮੇਰਾ ਡਿਵੋਰਸ
ਲੱਗਾ
ਡਿਵੋਰਸ, ਤੇ
ਅਗਲੇ ਮਹੀਨੇ। ਹਾਂਜੀ, ਨਹੀਂ
ਹੋਇਆ ਹਲੇ।
ਜੇ ਇਹੀ ਨਹੀਂ, ਤੇ ਜੇ ਉਹ ਜੇ ਇਹੀ ਚੀਜ਼ ਉਹ ਕਵੇ।
ਸਰ, ਹੋ ਜਾਣਾ ਫਾਈਨਲ, ਜਿੱਦਾਂ ਮਤਲਬ ਕਿ 1 ਤਰੀਕ ਹੋ ਗਈ ਹੈ, 1 ਤਰੀਕ ਹੀ ਬਸ ਰਹਿ ਗਈ। ਸਰ, ਪਤਾ ਕਿੱਦਾਂ, ਇੱਕ ਸਾਡੀ ਪਰਸਨਲੀ ਗੱਲ ਆ, ਜਿੱਦਾਂ ਮਤਲਬ ਕਿ ਮੇਰਾ ਜਿਹੜੀ ਮੇਰੀ ਮੈਰਿਜ ਹੋਈ ਨਾ, ਉਹ ਥੋੜੀ।
ਨਹੀਂ, ਉਹ ਚਲੋ ਠੀਕ ਹੈ, ਅਸੀਂ ਮੰਨ ਗਏ। ਤੁਸੀਂ ਇਹਦੇ ਤੇ ਐਲੀਗੇਸ਼ਨ ਲਗਾ ਰਹੇ, ਜੇ ਤੁਹਾਡਾ ਹਸਬੈਂਡ ਤੁਹਾਡੇ ਤੇ ਲਗਾਵੇ ਫੇਰ?
ਹਾਂਜੀ
ਗਲਤ ਤਾਂ ਤੁਸੀਂ ਵੀ ਆ ਕਿਤੇ ਨਾ ਕਿਤੇ।
ਹਾਂਜੀ ਸਰ, ਮੈਂ ਕਹਿੰਦੀ ਪਈ ਆ ਸਰ, ਜੇ ਮੈਂ ਗਲਤ ਆ ਤੇ ਮੈਂ ਇਹਨਾਂ ਨੂੰ ਇਹ ਵੀ ਕਹਿੰਦੀ ਕਿ ਜੇ ਤੁਹਾਨੂੰ ਮੈਂ ਗਲਤ ਲੱਗਦੀ ਆ ਨਾ, ਤਾਂ ਤੁਸੀਂ ਮੇਰੇ ਤੇ ਪਰਚਾ ਕਰ ਸਕਦੇ ਆ ਮੇਰੇ ਤੇ। ਸਰ, ਮੈਂ ਇਹਨਾਂ ਨੂੰ ਇਹ ਵੀ ਕਿਹਾ ਕਿ ਜੇ ਤੁਹਾਨੂੰ ਮੈਂ ਗਲਤ ਲੱਗਦੀ ਨਾ, ਤੁਸੀਂ ਮੇਰੇ ਤੇ ਕਾਰਵਾਈ ਕਰੋ, ਮੇਰੇ ਤੇ ਪਰਚਾ ਕਰਾਓ।
ਮਤਲਬ ਜਿੰਨੇ ਦੇਰ ਤੱਕ ਤੁਹਾਡਾ ਡਿਵੋਰਸ ਨਹੀਂ ਹੁੰਦਾ, ਤੁਸੀਂ ਦੂਸਰੀ ਮੈਰਿਜ ਨਹੀਂ ਕਰਵਾ ਸਕਦੇ।
ਉਹ ਤੁਸੀਂ ਕਿਸ ਬਿਹਾਫ ਤੇ ਕਹਿ ਰਹੇ ਕਿ ਦੂਸਰੀ ਮੈਰਿਜ ਕਰਵਾਣੀ ਮੈਂ?
ਹਾਂਜੀ ਹਾਂਜੀ ਸਰ।
ਤੁਹਾਨੂੰ ਇੰਨੀ ਗੱਲ ਪਤਾ? ਤੇ ਫਿਰ ਤੁਸੀਂ ਕਿਸ ਬਿਹਾਫ ਤੇ ਕਹਿ ਰਹੇ ਹੋ ਕਿ ਮੈਂ ਉਹਨਾਂ ਮੈਰਿਜ ਕਰਵਾਉਣੀ ਹੈ?
ਪਰ ਸਰ, ਮੈਂ ਇਹ ਕਹਿ ਰਹੀ ਹਾਂ ਕਿ ਹੋਰ ਕਿਤੇ ਵੀ ਨਾ ਨਾ ਕਰਵਾਵੇ ਉਨੀ ਦੇਰ।
ਨਹੀਂ ਨਹੀਂ, ਤੁਸੀਂ ਇਹ ਗੱਲ ਤਾਂ ਆਪਣੇ ਮੂੰਹੋਂ ਮੰਨ ਰਹੇ ਹੋ ਕਿ ਉਹਨਾਂ ਨੇ ਆਪਣੀ ਮੈਰਿਜ ਕਰਾਣੀ ਹੈ। ਕਿਉਂ? ਹੁਣ ਤੁਹਾਡਾ ਡਿਵੋਰਸ ਤਾਂ ਹੋਇਆ ਨਹੀਂ, ਤੁਸੀਂ ਹੁਣ ਮੈਰਿਜ ਕਰਵਾਉਣ ਨੂੰ ਕਹਿੰਦੇ ਹੋ, ਕਿਉਂ ਕਹਿ ਰਹੇ ਹੋ?
ਹਾਂਜੀ ਹਾਂਜੀ, ਇਹ ਜੀਜਾ ਹੈ ਉਹਦਾ ਜੀ। ਸਰ, ਮੈਂ ਮੈਰਿਜ ਕਰਵਾਉਣ ਨੂੰ ਇਸ ਲਈ ਕਹਿ ਰਹੀ ਹਾਂ ਕਿਉਂਕਿ ਕਿਤੇ ਹੋਰ ਵਿਆਹ ਕਰਾਉਣ ਲੱਗਾ ਹੈ। ਜੇ ਕਿਤੇ ਇਹਨੇ ਕਿਤੇ ਹੋਰ ਕਰਾ ਲਿਆ, ਮੇਰੇ ਤਾਂ ਜੇ ਮੈਂ 8 ਸਾਲ ਖਰਾਬ ਕਰ ਲਏ, ਹੋਰ ਮੇਰੇ ਥੋੜੇ ਹੋਰ ਅੱਗੇ ਹੋ ਜਾਣੇ। ਸਰ, ਮੈਂ ਆਪਣਾ ਕਰਕੇ ਖਾਂਦੀ ਪਈ ਹਾਂ, ਆਪਣਾ ਕੰਮ ਕਰਕੇ ਇਹਨੂੰ ਵੀ ਖਵਾਉਂਦੀ ਪਈ ਸੀ, ਆਪ ਵੀ ਖਾਂਦੀ ਪਈ ਸੀਗੀ। ਮੇਰੇ ਘਰੇ ਬੈਠ ਕੇ ਖਾਂਦਾ ਸੀ ਉੱਥੇ ਰੋਟੀ। 8 ਤਰੀਕ ਦਾ ਸਰ ਗਾਇਬ ਹੋਇਆ, ਚੁੱਪ ਚਪੀਤੇ ਹੋ ਗਿਆ ਉਹ ਗਾਇਬ। ਉਹਨੇ ਮੈਨੂੰ ਕੁਛ ਨਹੀਂ ਦੱਸਿਆ ਹੈਗਾ, ਚੁੱਪ ਚਪੀਤੇ ਘਰੋਂ ਨਿਕਲ ਗਿਆ ਉਹ।
ਜਿਹੜਾ ਤੁਹਾਡਾ ਪਹਿਲੇ ਰਾਜੀਨਾਮਾ ਹੋਇਆ ਸੀ, ਕਿੰਨੀ ਤਰੀਕ ਨੂੰ ਹੋਇਆ ਸੀ ਤੇ ਕੀ ਸ਼ਰਤਾਂ ਰੱਖੀਆਂ ਗਈਆਂ ਸੀ ਉਹਦੇ ਵਿੱਚ?
ਸਰ, ਇਹ 26 ਤਰੀਕ ਨੂੰ ਹੋਇਆ, 26/7 ਨੂੰ।
26/7/2021 ਨੂੰ।
ਹਾਂਜੀ ਸਰ, ਉਹਦੇ ਵਿੱਚ ਇਹ ਲਿਖਿਆ ਹੈ ਕਿ ਮਤਲਬ ਕਿ ਮੈਂ ਆਪਣੇ ਪਹਿਲੇ ਪਤੀ ਤੋਂ ਡਿਵੋਰਸ ਲੈ ਲਵਾਂ, ਉਸ ਤੋਂ ਬਾਅਦ ਤੁਹਾਡਾ ਵਿਆਹ ਕਰ ਦੇਵਾਂਗੇ ਅਸੀਂ, ਤੇ ਉਨੀ ਦੇਰ ਤੁਸੀਂ ਦੋਨੋਂ ਇਕੱਠੇ ਰਹੋਗੇ ਜਿੱਦਾਂ ਪਹਿਲਾਂ ਰਹਿੰਦੇ ਸੀ। ਤੇ ਹੁਣ ਸਾਰੇ ਸਾਈਡ ਤੇ ਕਰਦੇ ਪਏ ਨੇ ਮੁੰਡੇ ਨੂੰ, ਆਪਣੀਆਂ ਸ਼ਰਤਾਂ ਤੋਂ ਮੁਕਰਦੇ ਪਏ ਨੇ ਸਰ।
ਪਹਿਲੇ ਪਹਿਲੇ ਦਰਖਾਸਤ ਕਾਹਦੀ ਦੇ ਦਿੱਤੀ ਸੀ? ਪਹਿਲੇ ਵੀ ਤੁਹਾਡਾ ਆਪਸ ਦੇ ਵਿੱਚ ਝਗੜਾ ਹੋਇਆ ਸੀਗਾ
ਉਹ ਤੇ ਸਰ ਜਦੋਂ ਮੈਂ ਘਰੋਂ ਨਿਕਲ ਕੇ ਆਈ ਸੀ ਨਾ, ਉਸ ਟਾਈਮ ਦੀਆਂ ਗੱਲਾਂ ਇਹ। ਹੁਣ ਜਿਹੜੀ ਮੈਂ ਦਿੱਤੀ ਹੈ ਨਾ, ਜਿਹੜਾ ਇਹਦਾ ਰਾਜ਼ੀਨਾਮਾ ਹੋਇਆ ਹੈ, ਉਹ ਇਹ ਵਾਲੀ ਚੌਂਕੀ 'ਚ ਹੋਇਆ ਸੀ।
ਭਾਰਗੋ ਕੈਂਪ ਦੇ ਵਿੱਚ।
ਹਾਂਜੀ ਸਰ, ਇਹ ਵਾਲੀ ਚੌਂਕੀ 'ਚ ਹੋਇਆ ਸੀ।
ਸੋ ਤੁਹਾਨੂੰ ਦੱਸ ਦਈਏ ਕਿ ਇਹ
ਠੀਕ
26/7/2021 ਨੂੰ ਜਿਹੜਾ ਰਾਜ਼ੀਨਾਮਾ ਥਾਣਾ ਭਾਰਗੋ ਕੈਂਪ ਦੇ ਵਿੱਚ ਹੁੰਦਾ, ਉਹਦੇ ਵਿੱਚ ਲਿਖਿਆ ਹੈ ਜੋ ਦਰਖਾਸਤ ਪਿੰਕੀ ਸਵਿਤਾ ਪੁੱਤਰ ਮਲਕੀਤ ਸਿੰਘ ਵਾਸੀ ਬੂਟਾ ਮੰਡੀ ਨੇੜੇ ਮਸਜਿਦ ਜਲੰਧਰ ਨੇ ਬਰਖਲਾਫ ਰਾਹੁਲ ਪੁੱਤਰ ਦਰਸ਼ਨ ਲਾਲ ਵਾਸੀ ਮਕਾਨ ਨੰਬਰ 275 ਗਲੀ ਨੰਬਰ 9 ਗੁਰੂ ਸੰਤ ਨਗਰ ਜਲੰਧਰ ਵੱਲੋਂ ਵਿਆਹ ਦਾ ਲਾਰਾ ਲਾ ਕੇ ਪਿਛਲੇ 6 ਸਾਲਾਂ ਤੋਂ ਜ਼ਬਰਦਸਤੀ ਕਰਨ ਸੰਮਤੀ ਦਿੱਤੀ ਸੀ, ਜਿਸ ਦੇ ਮੋਤਵਾਰ ਵਿਅਕਤੀਆਂ ਵੱਲੋਂ ਰਾਜ਼ੀਨਾਮਾ ਕਰਵਾ ਦਿੱਤਾ ਗਿਆ ਹੈ ਕਿ ਜਦੋਂ ਤੱਕ ਪਿੰਕੀ ਆਪਣੇ ਪਹਿਲੇ ਪਤੀ ਤੋਂ ਤਲਾਕ ਨਹੀਂ ਲੈਂਦੀ ਤੇ ਰਾਹੁਲ ਤੇ ਪਿੰਕੀ ਦੋਨੇ ਹੀ ਇੱਦਾਂ ਰਹਿ ਸਕਦੇ ਨੇ। ਤਲਾਕ ਹੋਣ ਦੇ ਬਾਅਦ ਦੋਨੇ ਹੀ ਆਪਸ ਦੇ ਵਿੱਚ ਵਿਆਹ ਕਰਵਾਉਣਗੇ। ਇਹ ਜਿਹੜਾ ਰਾਜ਼ੀਨਾਮਾ ਆ, ਮੁਹੱਲੇ ਦੇ ਮੋਤਵਾਰ ਵਿਅਕਤੀਆਂ ਵੱਲੋਂ ਬੈਠ ਕੇ ਕੀਤਾ ਗਿਆ। ਕਿਸੇ ਦੇ ਉੱਤੇ ਕੋਈ ਵੀ ਦਬਾਅ ਤੇ ਜ਼ਬਰਦਸਤੀ ਨਹੀਂ ਆ। ਦੋਨਾਂ ਨੇ ਬਿਆਨ ਪੜ੍ਹ ਲਏ ਨੇ ਤੇ ਰਾਜ਼ੀਨਾਮੇ ਦੇ ਉੱਤੇ ਖਰੇ ਉਤਰਨਗੇ। ਜੇ ਕੋਈ ਵੀ ਦੋਨਾਂ ਚੋਂ ਪਿੱਛੇ ਹਟਦਾ ਹੈ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਜਿਹਦੇ ਵਿੱਚ ਕਾਫੀ ਮੋਤਵਾਰ ਵਿਅਕਤੀਆਂ ਦੇ ਸਾਈਨ ਨੇ ਤੇ ਡਿਵੀਜ਼ਨ ਨੰਬਰ ਥਾਣਾ ਭਾਰਗੋ ਕੈਂਪ ਦੇ ਵਿੱਚ ਇਹ ਰਾਜ਼ੀਨਾਮਾ ਹੋਇਆ ਸੀਗਾ 26/7/2021 ਨੂੰ। ਰਾਜ਼ੀਨਾਮੇ ਦੇ ਵਿੱਚ ਸਾਰੀਆਂ ਸ਼ਰਤਾਂ ਲਿਖੀਆਂ ਹੋਈਆਂ ਨੇ, ਫਿਰ ਮੋਤਵਾਰ ਵਿਅਕਤੀ ਕਿਉਂ ਨਹੀਂ ਤੁਹਾਡੀ ਮਦਦ ਕਰ ਰਹੇ ਨੇ?
ਸਰ, ਮੋਤਬਰ ਵਿਅਕਤੀ ਤਾਂ ਉਹ ਰਾਜੀ ਵੀ ਹੈ, ਇੱਕ ਇਹਨਾਂ ਦੀ ਨੂੰਹ ਪੂਜਾ ਖੜੀ ਹੈ। ਹਾਂਜੀ, ਇੱਕ ਉਹ ਟੇਲਰ ਦੀ ਦੁਕਾਨ ਹੈ, ਉਹ ਸੀਗਾ। ਇਹਨਾਂ ਦੀ ਮੰਮੀ ਸੀ ਰਾਜ ਰਾਣੀ, ਉਹ ਕੁਸ਼ਲ
ਨਹੀਂ ਸਰ, ਪੂਜਾ ਗੱਲ ਕਰਨੀ ਵੀ ਹੈ ਪੂਜਾ ਦੀ।
ਉਹ ਯਾਰ, ਇੱਧਰ ਹੋ ਜਾ ਦਰਸ਼ਨ ਲਾਲ, ਤੂੰ ਕਾਹਦੀ ਸਹੀ ਕੰਮ ਚੱਲਦਾ ਫੇਰ ਖਰਾਬ ਕਰ।
ਸਰ, ਹੁਣ ਆਪਣੀਆਂ ਸ਼ਰਤਾਂ ਤੋਂ ਮੁੱਕਰ ਰਹੇ ਨੇ, ਮੈਨੂੰ ਨਹੀਂ ਪਤਾ ਕਿਉਂ ਮੁੱਕਰਦੇ ਪਏ ਨੇ, ਨਾ ਇਹ ਮੁੰਡਾ ਪੇਸ਼ ਕਰਦੇ ਪਏ ਨੇ। ਬਸ ਮੇਰੀ ਤੁਹਾਡੇ ਅੱਗੇ
ਨਹੀਂ, ਤੁਹਾਨੂੰ ਕਿੱਦਾਂ ਪਤਾ ਕਿ ਮੁੰਡਾ ਇੱਥੇ ਆ? ਤੁਹਾਡੇ ਕੋਲ ਕੋਈ ਐਵੀਡੈਂਸ ਹੈਗਾ?
ਨਹੀਂ ਸਰ, ਇਹਨਾਂ ਦੇ ਕੋਲ ਹੀ ਹੈ।
ਜਦ ਕਿ ਉਹਨਾਂ ਨੇ ਤਾਂ ਬੇਦਖਲ ਕੀਤਾ ਪਿਆ।
ਹਾਂਜੀ।
ਉਹ ਕਹਿ ਰਹੇ ਉਹ ਤਾਂ ਬੇਦਖਲ ਕੀਤਾ ਪਿਆ ਸੀ।
ਨਹੀਂ ਸਰ, ਇਹਨਾਂ ਦੇ ਕੋਲ ਹੀ ਹੈ ਮੁੰਡਾ। ਮੈਂ ਪੱਕੇ ਤਰੀਕੇ ਨਾਲ ਕਹਿ ਸਕਦੀ, ਮੁੰਡਾ ਇਹਨਾਂ ਦੇ ਕੋਲ ਹੀ ਹੈ।
ਮੈਡਮ, ਪੁਲਿਸ ਨੂੰ ਕਿੰਨੀ ਦੇਰ ਹੋ ਗਈ ਹੈ ਕਾਲ ਕੀਤੇ ਨੂੰ?
ਸਰ, ਉਹਨਾਂ ਦਾ ਆਇਆ ਸੀ ਕਾਲ, ਦੱਸ ਕਿ ਮੈਂ ਤੁਹਾਡੇ ਨਾਲ ਗੱਲ ਕਰਨ ਲੱਗੀ ਸੀ, ਇਸ ਲਈ ਫੋਨ ਨਹੀਂ ਅਟੈਂਡ ਕਰ
ਜੇ ਪੁਲਿਸ ਨਹੀਂ ਆਂਦੀ ਤਾਂ ਕੋਲ ਹੀ ਥਾਣਾ, ਤੁਸੀਂ ਉੱਥੇ ਜਾ ਕੇ ਵੀ ਗੱਲ ਕਰ ਸਕਦੇ ਹੋ ਉਹਨਾਂ ਨਾਲ।
ਨਾ, ਉੱਥੇ ਜਾ ਕੇ ਕਿਉਂ ਨਹੀਂ ਕੰਪਲੇਂਟ ਦੇ ਰਹੇ? ਇਹਨਾਂ ਦੇ ਘਰ ਦੇ ਬਾਹਰ ਕਾਹਤੇ ਖੜੇ?
ਉੱਥੇ ਜਾ ਕੇ ਕੰਪਲੇਂਟ ਦੇ ਲਓ ਤੁਸੀਂ। ਤੁਸੀਂ ਉੱਥੇ ਵੀ ਕੰਪਲੇਂਟ ਦੇ ਸਕਦੇ ਹੋ।
ਠੀਕ ਹੈ ਸਰ, ਮੈਂ ਉੱਥੇ ਜਾ ਕੇ, ਥਾਣੇ ਜਾ ਕੇ ਕੰਪਲੇਂਟ ਦੇ ਦਿੰਨੀ ਹਾਂ। ਇਹ ਉਹਦਾ ਜੀਜਾ ਹੈ, ਜਿਹਦੀ ਮੈਂ ਤੁਹਾਨੂੰ ਫੋਟੋ।
ਤੁਸੀਂ ਕੋਈ ਨਹੀਂ, ਉੱਥੇ ਜਾ ਕੇ ਕੰਪਲੇਂਟ ਦਵੋ ਤੁਸੀਂ।
Okay sir.
ਸੋ ਇਹਨਾਂ ਦੀ ਤਸਵੀਰਾਂ ਤੁਹਾਡੇ ਤੋਂ ਜ਼ਿਆਦਾ ਨਹੀਂ ਹੈ।